ਜੀ, ਬਹੁਤ ਧੰਨਵਾਦ।
ਤੇ ਕਰੀਏ ਫਿਰ ਝਾਤ ਮਾਰੀਏ ਪੰਜਾਬ ਭਾਰਤ ਦੀਆਂ ਪੂਰੀਆਂ ਖਬਰਾਂ ਦੇ ਉੱਤੇ ਜੀ।
ਬਿਲਕੁਲ ਭੁਪਿੰਦਰ, ਪੰਜਾਬ ਦੇ ਵਿੱਚ ਜੇਕਰ ਸਭ ਤੋਂ ਪਹਿਲਾਂ ਆਪਾਂ ਦੇਖੀਏ, ਮੁੱਖ ਸੁਰਖੀਆਂ ਦੀ ਗੱਲ ਕਰੀਏ ਤਾਂ ਇੱਕ ਤਾਂ ਤਰਨਤਾਰਨ ਬਾਈਪੋਲ ਹੈ। ਜ਼ਿਮਨੀ ਚੋਣ ਨੂੰ ਲੈ ਕੇ ਇਸ ਵੇਲੇ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਪੂਰੀ ਤਾਕਤ ਝੋਕ ਚੁੱਕੀਆਂ ਨੇ, ਕਿਉਂਕਿ ਬਹੁਤ ਗਿਣਵੇਂ ਚੁਣਵੇਂ ਦਿਨ ਰਹਿ ਗਏ ਨੇ। 11 ਨਵੰਬਰ ਨੂੰ ਵੋਟਾਂ ਪੈਣੀਆਂ ਨੇ ਤੇ 14 ਨੂੰ ਰਿਜ਼ਲਟ ਆਉਣਾ, ਪਰ ਉਸ ਤੋਂ ਪਹਿਲਾਂ ਲਗਾਤਾਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਜ਼ੋਰ ਅਜ਼ਮਾਇਸ਼ ਕਰ ਰਹੀਆਂ ਨੇ। ਹਾਲਾਂਕਿ ਜੇਕਰ ਅਸੀਂ ਪਹਿਲਾਂ ਵੀ ਗੱਲ ਕਰੀ ਸੀ ਕਿ ਜਿਹੜੇ ਮਨਦੀਪ ਸਿੰਘ ਨੇ, ਸੰਦੀਪ ਦੇ ਭਰਾ, ਉਹ ਫਾਈਟ 'ਚ ਨੇ, ਅਕਾਲੀ ਦਲ ਫਾਈਟ ਦੇ ਵਿੱਚ ਹੈ ਤੇ ਸੱਤਾਧਾਰੀ ਧਿਰ ਵੀ ਫਾਈਟ ਦੇ ਵਿੱਚ ਹੈਗੀ ਹੈ, ਕਿਉਂਕਿ ਆਮ ਆਦਮੀ ਪਾਰਟੀ ਹੈ। ਹਾਲਾਂਕਿ ਉਹ ਪੰਥਕ ਸੀਟ ਹੈ ਤੇ ਉਹ ਸਿੱਖ ਵਸੋਂ ਵਾਲੀ ਸੀਟ ਹੈ, 93% ਉੱਥੇ ਸਿੱਖ ਭਾਈਚਾਰੇ ਦੇ ਲੋਕ ਨੇ, ਬਾਕੀ ਜਿਹੜੇ 7% ਲੋਕ ਨੇ ਉਸ ਦੇ ਵਿੱਚ ਹਿੰਦੂ ਭਾਈਚਾਰਾ, ਈਸਾਈ ਭਾਈਚਾਰੇ ਦੇ, ਮੁਸਲਿਮ ਭਾਈਚਾਰੇ ਦੇ ਲੋਕ ਨੇ, ਜੇਕਰ ਅਸੀਂ ਸਮੀਕਰਨ ਉੱਥੇ ਦੇ ਦੇਖਦੇ ਹਾਂ। ਤੇ ਉਸ ਤੋਂ ਬਿਨਾਂ ਜਿਹੜੇ ਹਰਮੀਤ ਸਿੰਘ ਨੇ ਅਕਾਲੀ ਦਲ ਦੇ ਵਿੱਚ ਲੰਮਾ ਸਮਾਂ ਰਹੇ, ਹੁਣ ਆਮ ਆਦਮੀ ਪਾਰਟੀ ਦੇ ਵਿੱਚ ਨੇ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਹੜੇ ਨੇ ਹੁਣ ਉਹ ਅਕਾਲੀ ਦਲ ਦੇ ਵਿੱਚੋਂ ਆਏ ਹੋਏ ਨੇ। ਦੂਜੇ ਪਾਸੇ ਅੰਮ੍ਰਿਤਪਾਲ ਜਿਹੜੇ ਨੇ ਜੇਤੂ ਰਹੇ ਸੀਗੇ 2024 ਦੇ ਵਿੱਚ ਖਡੂਰ ਸਾਹਿਬ ਤੋਂ, ਤਰਨਤਾਰਨ ਤੋਂ ਵੀ। ਇਹ ਹੁਣ ਜੇ ਤਾਂ ਅਕਾਲੀ ਦਲ ਦੀ ਵੋਟ ਪਲੱਸ ਜਿਹੜੀ ਅੰਮ੍ਰਿਤਪਾਲ ਦੇ ਧੜੇ ਵਾਲੀ ਵੋਟ ਹੈ, ਜੇ ਤਾਂ ਆਪਸ ਦੇ ਵਿੱਚ ਡਿਵਾਈਡ ਹੁੰਦੀ ਹੈ, ਫਿਰ ਤਾਂ ਫਾਇਦਾ ਜਿਹੜਾ ਏ ਉਹ ਆਮ ਆਦਮੀ ਪਾਰਟੀ ਨੂੰ ਮਿਲਦਾ ਏ। ਜੇ ਅਕਾਲੀ ਦਲ ਨੂੰ ਬਹੁਤੀ ਵੋਟ ਨਹੀਂ ਜਾਂਦੀ ਹੈਗੀ ਤੇ ਉਹ ਵੋਟ ਮਨਦੀਪ ਸਿੰਘ ਨੂੰ ਚਲੇ ਜਾਂਦੀ ਹੈ, ਫਿਰ ਉਹ ਜ਼ਰੂਰ ਜਿੱਤ ਸਕਦੇ ਨੇ। ਪਰ ਜੇ ਅਕਾਲੀ ਦਲ ਵੋਟ ਜ਼ਿਆਦਾ ਲੈ ਕੇ ਜਾਂਦਾ ਏ ਤੇ ਦੂਜੇ ਪਾਸੇ ਮਨਦੀਪ ਦੀ ਵੋਟ ਕੱਟੀ ਜਾਂਦੀ ਹੈ ਉਸ ਦੇ ਨਾਲ, ਕਿਉਂਕਿ 2024 ਚ 44,000 ਵੋਟ ਪਈ ਹੈ ਅੰਮ੍ਰਿਤਪਾਲ ਸਿੰਘ ਨੂੰ, 10,000 ਵੋਟ ਪਈ ਹੈ ਅਕਾਲੀ ਦਲ ਨੂੰ, ਤਾਂ ਇਹ ਕੁੱਲ ਮਿਲਾ ਕੇ ਬਣਦੀ ਹੈ 54,000 ਵੋਟ। ਦੂਜੇ ਪਾਸੇ ਜਿਹੜੇ ਕੁਲਬੀਰ ਸਿੰਘ ਜ਼ੀਰਾ ਸੀਗੇ ਉਸ ਵੇਲੇ ਤਾਂ ਉਹਨੂੰ 20,000 ਪਈ, ਲਾਲਜੀਤ ਭੁੱਲਰ ਨੂੰ 18,000 ਪਈ ਤੇ ਬੀਜੇਪੀ ਨੂੰ 8,000 8800 ਵੋਟ ਪਈ। ਹੁਣ ਇਹ ਤਰਨਤਾਰਨ ਹਲਕੇ ਦੇ ਲੋਕ ਉਹ ਕੀ ਸੋਚਦੇ ਨੇ, ਉਹਨਾਂ ਨੇ ਫੈਸਲਾ ਕਰਨਾ। ਪਰ ਵਿਰੋਧ ਤਾਂ ਆਮ ਆਦਮੀ ਪਾਰਟੀ ਦੀ ਵੀ ਹੈ ਕਿ ਬਹੁਤਾ ਲੋਕ ਕਹਿੰਦੇ ਨੇ ਕਿ ਕੰਮ ਨਹੀਂ ਕਰਿਆ ਹੈਗਾ, ਗੈਂਗਸਟਰਵਾਦ ਹੈ ਜੀ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਸੜਕਾਂ ਦਾ ਬਹੁਤ ਬੁਰਾ ਹਾਲ ਹੈ, ਲਿੰਕ ਸੜਕਾਂ ਨਹੀਂ ਬਣੀਆਂ ਹੈਗੀਆਂ, ਸੀਵਰੇਜ ਦੀ ਪ੍ਰਣਾਲੀ, ਜਿਹੜੀਆਂ ਸਮੱਸਿਆਵਾਂ ਹੁੰਦੀਆਂ ਨੇ, ਲਾਅ ਐਂਡ ਆਰਡਰ ਦੀ ਸਮੱਸਿਆ ਕਾਫੀ ਵੱਡੀ ਹੈ। ਪਰ ਇੱਕ ਜਿਹੜਾ ਪੱਖ ਇਹ ਵੀ ਹੈ ਕਿ ਬਹੁਤ ਲੋਕਾਂ ਨੂੰ ਲੱਗਦਾ ਹੈ ਕਿ ਜੀ ਸਵਾ ਸਾਲ, ਸਾਲ ਸਵਾ ਸਾਲ ਬਚਿਆ ਹੈ, ਜੇਕਰ ਸੱਤਾਧਾਰੀ ਧਿਰ ਦਾ ਪਾਰਟੀ ਦਾ ਐਮਐਲਏ ਹੋਊਗਾ ਤਾਂ ਸ਼ਾਇਦ ਕੰਮ ਜ਼ਿਆਦਾ ਹੋ ਜਾਣਗੇ। ਪਰ ਚਲੋ ਜੇ ਪਹਿਲਾਂ 4 ਸਾਲਾਂ 'ਚ ਨਹੀਂ ਹੋਏ ਤਾਂ 1 ਸਾਲ 'ਚ ਕਿੰਨੇ ਹੋ ਜਾਣਗੇ। ਇਹ ਵੀ ਪਿੱਛੇ ਜੇ ਇਹ ਵੀ ਚਰਚਾ ਸੀ ਕਿ ਅੰਮ੍ਰਿਤਪਾਲ ਨੇ ਕਿਹੜੇ ਕੋਈ ਕੰਮ ਕਰਾਤਾ, ਉਹ ਕਹਿੰਦੇ ਕਿ ਅੰਮ੍ਰਿਤਪਾਲ ਨੂੰ ਅਸੀਂ ਕੰਮ ਕਰਾਉਣ ਲਈ ਵੋਟਾਂ ਨਹੀਂ ਪਾਈਆਂ ਸੀ, ਉਹ ਤਾਂ ਇੱਕ ਅਣਖ ਦੀ ਲੜਾਈ ਸੀ ਜਾਂ ਉਹ ਕਹਿ ਲਈਏ ਕਿ ਧੱਕਾ ਦੇ ਖਿਲਾਫ ਇੱਕ ਆਵਾਜ਼ ਬੁਲੰਦ ਕੀਤੀ ਸੀ। ਪਰ ਹੁਣ ਕਿਸ ਤਰ੍ਹਾਂ ਦਾ ਜਿਹੜਾ ਰਹੇਗਾ ਸਿਨੈਰੀਓ ਉਹ ਥੋੜੇ ਦਿਨਾਂ ਦੇ ਵਿੱਚ ਕਲੀਅਰ ਹੋਏਗਾ।
ਇਸ ਦੇ ਨਾਲ ਹੀ ਭੁਪਿੰਦਰ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੀ ਸ਼ਹੀਦੀ ਸ਼ਤਾਬਦੀ ਸਮਾਗਮ ਨੇ, ਉਸ ਨੂੰ ਲੈ ਕੇ ਵੀ ਹੁਣ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਜਿੱਥੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਕਿਹਾ ਕਿ ਜੀ ਪੀਐਮ ਨੂੰ ਅਸੀਂ ਸੱਦਾ ਪੱਤਰ ਦੇਣਾ ਸੀ, ਉਹ ਸਾਨੂੰ ਸਮਾਂ ਨਹੀਂ ਦੇ ਰਹੇ ਹੈਗੇ, ਜੇ ਸਾਨੂੰ ਬਿਹਾਰ ਦੇ ਵਿੱਚ ਸਮਾਂ ਦੇ ਦੇਣ ਅਸੀਂ ਉੱਥੇ ਜਾ ਕੇ ਉਹਨਾਂ ਨੂੰ ਸੱਦਾ ਦੇ ਦਈਏ। ਤੇ ਹਰਿਆਣੇ ਦੇ ਵਿੱਚ ਜ਼ਰੂਰ ਪੀਐਮ ਆਉਣਗੇ ਸ਼ਤਾਬਦੀ ਸਮਾਗਮ ਦੇ ਵਿੱਚ, ਕਿਉਂਕਿ ਹਰਿਆਣਾ ਸਰਕਾਰ ਵੀ ਮਨਾ ਰਹੀ ਹੈ, ਪੰਜਾਬ ਸਰਕਾਰ ਆਪਣੇ ਪੱਧਰ ਤੇ ਮਨਾ ਰਹੀ ਹੈ, ਐਸਜੀਪੀਸੀ ਵੀ ਮਨਾ ਰਹੀ ਹੈ। ਤੇ ਹੁਣ ਜਿਹੜਾ ਇਹ ਹੈਗਾ ਕਿ 23, 24, 25 ਨਵੰਬਰ ਨੂੰ ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਦਿਨ ਵਿਧਾਨ ਸਭਾ ਦਾ ਸੈਸ਼ਨ ਵੀ ਹੋਣਾ। ਇਹ ਕਹਿੰਦੇ ਕਿ ਸੈਸ਼ਨ ਅਸੀਂ ਉੱਥੇ ਕਰਾਂਗੇ ਤੇ ਪਹਿਲੀ ਵਾਰ ਹੋਊਗਾ ਕਿ ਵਿਧਾਨ ਸਭਾ ਤੋਂ ਬਾਹਰ ਜਾ ਕੇ ਸੈਸ਼ਨ ਅਸੀਂ ਕਰਾਂਗੇ। ਹੁਣ ਕੀ ਉਸ ਦਿਨ ਐਲਾਨ ਹੁੰਦੇ ਨੇ, ਸਾਰੇ ਮੁੱਖ ਮੰਤਰੀਆਂ ਨੂੰ ਦੇਸ਼ ਦੇ ਸੱਦਾ ਪੱਤਰ ਦਿੱਤੇ ਜਾ ਰਹੇ ਨੇ, ਬਹੁਤ ਸਾਰੇ ਧਰਮ ਗੁਰੂ ਵੱਡਾ ਸਮਾਗਮ ਉੱਥੇ ਹੋਏਗਾ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਲੈ ਕੇ ਜਿਹੜੇ ਸ਼ਤਾਬਦੀ ਸਮਾਗਮ ਨੇ। ਇਸ ਤੋਂ ਬਿਨਾਂ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਜਿਹੜਾ ਹੈ ਉਹ ਵੀ 5 ਨਵੰਬਰ ਨੂੰ ਮਨਾਇਆ ਜਾਣਾ, ਉਸ ਨੂੰ ਲੈ ਕੇ ਵੀ ਪੰਜਾਬ ਭਰ ਦੇ ਵਿੱਚ ਇਸ ਵੇਲੇ ਤਿਆਰੀਆਂ ਵੀ ਨੇ, ਨਗਰ ਕੀਰਤਨ ਨੇ, ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜੇ ਨੇ ਉਹ ਸਮਾਗਮ ਹੋ ਰਹੇ ਨੇ। ਪਰ ਇਸ ਤੋਂ ਬਿਨਾਂ ਇੱਕ ਜਿਹੜੀਆਂ ਦੋ ਖਬਰਾਂ ਜਿਨ੍ਹਾਂ ਨੇ ਧਿਆਨ ਖਿੱਚਿਆ, ਇੱਕ ਤਾਂ ਜਗਤਾਰ ਸਿੰਘ ਹਵਾਰਾ ਨਾਲ ਜੁੜੀ ਹੋਈ ਖਬਰ ਭੁਪਿੰਦਰ, ਕਿ ਜਗਤਾਰ ਸਿੰਘ ਹਵਾਰਾ 30 ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਨੇ। 1995 ਦਾ ਜਿਹੜਾ ਬੇਅੰਤ ਸਿੰਘ ਦਾ ਅਸੈਸੀਨੇਸ਼ਨ ਹੋਇਆ ਉਸ ਵੇਲੇ ਦੇ ਮੁੱਖ ਮੰਤਰੀ ਦਾ, ਉਹ ਕੇਸ ਪੈਂਡਿੰਗ, ਮਤਲਬ ਪੈਂਡਿੰਗ ਕੋਈ ਕੇਸ ਨਹੀਂ, ਉਹ ਕੇਸ ਦੀ ਸਜ਼ਾ ਭੁਗਤ ਰਹੇ ਨੇ, ਬਾਕੀ ਸਾਰੇ ਕੇਸ ਖਤਮ ਹੋ ਗਏ ਨੇ। ਤੇ ਹੁਣ ਉਹਨਾਂ ਨੇ ਪੈਰੋਲ ਅਪਲਾਈ ਕੀਤੀ ਸੀ ਕਿਉਂਕਿ ਉਹਨਾਂ ਦੀ ਮਾਤਾ ਜੀ ਨਰਿੰਦਰ ਕੌਰ 81 ਸਾਲ ਦੇ ਹੋ ਗਏ ਨੇ, ਉਮਰ ਦਰਾਜ ਨੇ, ਤੇ ਇੱਕ ਪੁੱਤ ਵੀ ਚਾਹੁੰਦਾ ਹੈ ਕਿ ਆਪਣੀ ਮਾਂ ਨੂੰ ਮਿਲ ਲਵਾਂ, ਇੱਕ ਮਾਂ ਵੀ ਚਾਹੁੰਦੀ ਹੈ ਕਿ ਆਪਣੇ ਪੁੱਤ ਨੂੰ ਮਿਲ ਲਵਾਂ, ਕਿਉਂਕਿ ਗਲਵੱਕੜੀ ਪਾਇਆਂ ਨੂੰ ਕਿੰਨੇ ਸਾਲ ਹੋ ਗਏ। 4 ਸਾਲ ਬਾਅਦ ਅਮਰੀਕਾ ਤੋਂ ਨਰਿੰਦਰ ਕੌਰ ਜਿਹੜੀ ਮਾਤਾ ਜੀ ਨੇ ਉਹ ਵਾਪਸ ਆਏ ਨੇ। ਹੁਣ ਤਾਂ ਜਿਹੜੇ ਮਿਲਣ ਵਾਲੇ ਦੱਸਦੇ ਨੇ ਉਹ ਕਹਿੰਦੇ ਨੇ ਕਿ ਬਹੁਤਾ ਉਨੀ ਸੁੱਧ ਬੁੱਧ ਜਿਵੇਂ ਕਹਿ ਸਕਦੇ ਹਾਂ ਕਿ ਪ੍ਰੋਪਰ ਨਹੀਂ ਰਹੀ, ਕਿਉਂਕਿ ਉਮਰ ਇੰਨੀ ਹੋ ਗਈ ਹੈ।
ਜੀ।
ਦੂਜਾ ਇੱਕ ਵਿਛੋੜਿਆਂ ਦੀ ਵੀ ਗੱਲ ਹੁੰਦੀ ਹੈ ਕਿ ਪੁੱਤ ਦਾ ਵਿਛੋੜਾ ਜਿਹੜਾ, ਜਿਹਦਾ ਪੁੱਤ 30 ਸਾਲ ਹੋ ਗਏ ਪ੍ਰੋਪਰਲੀ ਕੋਲ ਵੀ ਨਾ ਆਇਆ ਹੋਵੇ, ਮਿਲਿਆ ਵੀ ਨਾ ਹੋਵੇ। ਤੇ ਹੁਣ ਹਿਊਮਨਟੇਰੀਅਨ ਗਰਾਊਂਡ ਤੇ ਮੰਗੀ ਜਾ ਰਹੀ ਹੈ ਕਿ ਪੈਰੋਲ, ਕੋਈ ਪੱਕੀ ਰਿਹਾਈ ਦੀ ਤਾਂ ਗੱਲ ਬਾਅਦ ਦੀ ਹੈ ਕਿ ਤੁਸੀਂ ਸਾਨੂੰ ਪੈਰੋਲ ਹੀ ਦੇ ਦਿਓ, ਕੁਝ ਘੰਟੇ ਆਪਣੀ ਮਾਂ ਨੂੰ ਮਿਲ ਲਵੇ ਜਗਤਾਰ ਸਿੰਘ ਹਵਾਰਾ। 66 ਪਿੰਡਾਂ ਦੀਆਂ ਪੰਚਾਇਤਾਂ ਨੇ ਭੁਪਿੰਦਰ ਮਤੇ ਪਾਏ ਨੇ। 40 ਪਿੰਡ ਤਾਂ ਖਮਾਣੋ ਦੇ ਨਾਲ ਸੰਬੰਧਿਤ ਰੱਖਦੇ ਨੇ, 40 ਪਿੰਡ, ਕਿਉਂਕਿ ਹਵਾਰਾ ਪਿੰਡ ਵੀ ਜਗਤਾਰ ਸਿੰਘ ਹਵਾਰਾ ਦਾ ਖਮਾਣੋ 'ਚ ਹੀ ਹੈ। ਬਾਕੀ ਨਾਲ ਵਾਲੀਆਂ ਪੰਚਾਇਤਾਂ ਨੇ, 15 ਪਿੰਡ ਲੁਧਿਆਣੇ ਨਾਲ ਸੰਬੰਧਿਤ ਨੇ, 11 ਪਿੰਡ ਰੋਪੜ ਦੇ ਨਾਲ ਸੰਬੰਧਿਤ ਨੇ। ਸਾਰਿਆਂ ਨੇ ਰੇਖਾ ਗੁਪਤਾ ਜਿਹੜੇ ਸੀਐਮ ਨੇ ਦਿੱਲੀ ਦੇ, ਕਿਉਂਕਿ ਇਸ ਵੇਲੇ ਜਗਤਾਰ ਸਿੰਘ ਹਵਾਰਾ ਮੰਡੋਲੀ ਜੇਲ੍ਹ ਦੇ ਵਿੱਚ ਨੇ ਤੇ ਸੀਐਮ ਜਿਹੜੀ ਦਿੱਲੀ ਦੀ ਰੇਖਾ ਗੁਪਤਾ, ਬੀਜੇਪੀ ਦੀ ਸਰਕਾਰ ਹੈ, ਉਹਨਾਂ ਦੇ ਹੱਥ ਦੇ ਵਿੱਚ ਹੈ। ਇਸ ਤੋਂ ਬਿਨਾਂ ਭੁਪਿੰਦਰ ਜਿਹੜੇ ਜਗਤਾਰ ਸਿੰਘ ਤਾਰਾ ਨੇ, ਉਹ ਵੀ ਉਹਨਾਂ ਦੇ ਜਿਹੜੇ ਵਕੀਲ ਨੇ ਜਸਪਾਲ ਸਿੰਘ ਮੰਝਪੁਰ, ਉਹਨਾਂ ਨੇ ਦੱਸਿਆ ਕਿ ਇੱਕ ਕੇਸ ਪੈਂਡਿੰਗ ਸੀਗਾ ਉਹਨਾਂ ਦਾ ਜਲੰਧਰ ਦੇ ਵਿੱਚ ਐਕਸਪਲੋਸਿਵ ਨਾਲ ਸੰਬੰਧਿਤ ਭੋਗਪੁਰ ਦੇ ਵਿੱਚ, ਉਹ ਵੀ ਖਤਮ ਹੋ ਗਿਆ, ਉਹ ਵੀ ਪੈਰੋਲ ਦੇ ਹੱਕਦਾਰ ਹੋ ਗਏ ਨੇ।
ਜੀ। ਜੀ।
ਪੈਰੋਲ ਦਰਅਸਲ ਇੱਕ ਕੈਦੀ ਦਾ ਅਧਿਕਾਰ ਹੁੰਦਾ ਹੈ ਤੇ ਉਹਦੇ ਲਈ ਐਲੀਜੀਬਿਲਟੀ ਇਹ ਹੁੰਦੀ ਹੈ ਕਿ ਤੁਹਾਡੇ ਤੇ ਕੋਈ ਹੋਰ ਨਹੀਂ ਹੋਣਾ ਚਾਹੀਦਾ, ਭਾਵ ਕਿ ਤੁਸੀਂ ਅੰਡਰ ਟ੍ਰਾਇਲ ਨਹੀਂ ਹੋਣੇ ਚਾਹੀਦੇ, ਇਹ ਨਹੀਂ ਹੋਣਾ ਚਾਹੀਦਾ। ਇਹ ਦੋਵੇਂ ਮਾਮਲੇ ਨੇ ਤੇ ਬਲਵੰਤ ਸਿੰਘ ਰਾਜੋਆਣਾ ਨੂੰ 30 ਸਾਲ 'ਚ ਦੋ ਵਾਰ ਪੈਰੋਲ ਮਿਲੀ ਹੈ, ਇੱਕ ਵਾਰ ਉਦੋਂ 2-3 ਘੰਟੇ ਲਈ 30 ਸਾਲ ਹੋ ਗਏ ਨੇ ਉਹਨਾਂ ਨੂੰ। ਜਗਤਾਰ ਸਿੰਘ ਹਵਾਰਾ ਨੂੰ ਵੀ 30 ਸਾਲ ਹੋ ਗਏ। 2007 ਦੇ ਵਿੱਚ ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਸੀਗੀ। 2010 ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹਨੂੰ ਉਮਰ ਕੈਦ 'ਚ ਤਬਦੀਲ ਕਰਤਾ। 2010 ਤੋਂ ਬਾਅਦ ਦੌਰਾਨ ਇਹ ਜਿਹੜੇ ਬੁੜੈਲ ਜੇਲ੍ਹ ਤੋਂ ਵੀ ਫਰਾਰ ਹੋ ਗਏ ਸੀਗੇ, ਜਦੋਂ ਸੁਰੰਗ ਪੱਟ ਕੇ 90 ਫੁੱਟ ਜਿਹੜੀ ਸੁਰੰਗ ਆ, ਉਦੋਂ ਜਗਤਾਰ ਸਿੰਘ ਤਾਰਾ, ਜਗਤਾਰ ਸਿੰਘ ਹਵਾਰਾ, ਪਰਮਜੀਤ ਸਿੰਘ ਭਿਓਰਾ, ਇੱਕ ਲਾਂਗਰੀ ਸੀ ਇਹਨਾਂ ਦਾ ਦੇਵੀ। ਪਰ ਇਹ ਬਾਅਦ ਵਿੱਚ ਜਿਹੜੇ ਜਗਤਾਰ ਸਿੰਘ ਤਾਰਾ ਨੇ ਉਹ ਥਾਈਲੈਂਡ ਤੋਂ ਐਕਸਟ੍ਰੈਡੀਸ਼ਨ ਦੇ ਥਰੂ ਸੈਂਟਰ ਦੇਸ਼ ਦੀ ਸਰਕਾਰ ਲਿਆਈ। ਜਗਤਾਰ ਸਿੰਘ ਹਵਾਰਾ ਫਿਰ 2005 ਦੇ ਵਿੱਚ ਯੂਨੀਵਰਸਿਟੀ ਕੋਲੇ ਜਦੋਂ ਦਿੱਲੀ ਪੁਲਿਸ ਦੇ ਵੱਲੋਂ ਫੜ ਲਏ ਗਏ ਸੀਗੇ ਤੇ ਪਰਮਜੀਤ ਸਿੰਘ ਭਿਓਰਾ ਵੀ ਜੇਲ੍ਹ ਦੇ ਵਿੱਚ ਨੇ ਇਸ ਵੇਲੇ। ਇੱਕ ਤਾਂ ਇਹ ਹੈਗਾ, ਦੂਜਾ ਭੁਪਿੰਦਰ ਦੋ ਖਬਰਾਂ ਹੋਰ ਨੇ ਜਿਹੜੀਆਂ ਸਾਂਝੀਆਂ ਕਰਨੀਆਂ ਜ਼ਰੂਰੀ ਨੇ। ਇੱਕ ਸ਼ੁਤਰਾਣਾ ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਕੁਲਵੰਤ ਸਿੰਘ ਬਾਜੀਗਰ ਉਹਨਾਂ ਦਾ ਨਾਮ ਹੈ ਤੇ ਉਹਨਾਂ ਤੇ ਇਹ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਹਰਿਆਣਾ ਦੇ ਵਿੱਚ ਜਾ ਕੇ ਕੈਥਲ ਦੇ ਵਿੱਚ ਇੱਕ ਸ਼ਖਸ ਦੀ ਕੁੱਟਮਾਰ ਕੀਤੀ ਹੈ। ਤੇ ਉਹ ਸ਼ਖਸ ਕੌਣ ਸੀ? ਉਹ ਸ਼ਖਸ ਉਹ ਸੀ ਕਿ ਜਿਹਨੇ ਕੁਲਵੰਤ ਸਿੰਘ ਦੇ ਭਰਾ ਦੇ ਖਿਲਾਫ ਪੰਚਾਇਤੀ ਇਲੈਕਸ਼ਨ ਲੜੀ ਤੇ ਕੁਲਵੰਤ ਸਿੰਘ ਅਤੇ ਉਹਨਾਂ ਦੇ ਮੁੰਡਿਆਂ ਤੇ ਉਹਨਾਂ ਦੇ ਸਾਥੀਆਂ ਤੇ ਪਰਚਾ ਦਰਜ ਹੋਇਆ ਇਹ ਕਿ ਉਹਨਾਂ ਨੇ ਲੱਤਾਂ ਤੋੜਤੀਆਂ ਕੁੱਟ-ਕੁੱਟ ਕੇ। ਉਹ ਬੰਦਾ ਆਪ ਚੀਕ-ਚੀਕ ਕੇ ਕਹਿ ਰਿਹਾ ਕਿ ਮੈਂ ਸਿਰਫ ਇਲੈਕਸ਼ਨ ਲੜੀ ਸੀ ਤੇ ਇਹ ਮੈਨੂੰ ਕਹਿੰਦੇ ਸੀ ਕਿ ਗੁੰਡਾਗਰਦੀ ਹੋਈ ਹੈਗੀ ਹੈ। ਤੇ ਇੱਕ ਜਿਹੜੇ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਨੇ ਮਨਜਿੰਦਰ ਸਿੰਘ ਲਾਲਪੁਰ, ਜਿਨ੍ਹਾਂ ਤੇ 4 ਸਾਲ ਦੀ ਸਜ਼ਾ ਮਿਲੀ ਹੈ, ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹਨਾਂ ਦੀ ਪਟੀਸ਼ਨ ਖਾਰਜ ਕਰਤੀ। ਉਹਨਾਂ ਦੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਗਿਆ ਕਿ ਉਹਨੇ ਕਿਹਾ ਸੀਗਾ ਕਿ ਮੇਰੀ ਮੈਂਬਰਸ਼ਿਪ ਜਾ ਸਕਦੀ ਹੈ ਕਿਉਂਕਿ 4 ਸਾਲ ਦੀ ਸਜ਼ਾ ਉਹਨੂੰ ਹੋਈ ਹੋਈ ਹੈ, ਕਿ ਮੈਨੂੰ ਰਾਹਤ ਮਿਲੇ, ਪਰ ਹਾਲੇ ਫਿਲਹਾਲ ਰਾਹਤ ਨਹੀਂ ਮਿਲੀ ਹੈ। ਪਰ ਸਪੀਕਰ ਨੇ ਉਹਦੀ ਫਾਈਲ ਦੱਬੀ ਹੋਈ ਹੈ। ਹਾਲਾਂਕਿ ਦੇਸ਼ ਦਾ ਕਾਨੂੰਨ ਇਹ ਕਹਿੰਦਾ, ਸੁਪਰੀਮ ਕੋਰਟ ਵੀ ਇਹੀ ਕਹਿੰਦਾ ਕਿ ਜੇ ਕਿਸੇ ਨੂੰ ਸਜ਼ਾ ਹੋ ਜਾਵੇ 2 ਸਾਲ ਤੋਂ ਜ਼ਿਆਦਾ ਤਾਂ ਤੁਰੰਤ ਉਹਦੀ ਵਿਧਾਇਕੀ ਜਾਏਗੀ। ਪਰ ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਕੱਟੜ ਇਮਾਨਦਾਰ ਹੈਗੀ ਆ ਤੇ ਉਹ ਆਪਣੇ ਵਿਧਾਇਕ ਨੂੰ ਇਸ ਵੇਲੇ ਬਚਾ ਰਹੀ ਹੈਗੀ। ਜੀ।
ਜੀ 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 ਸੋ ਬਹੁਤ ਬਹੁਤ ਧੰਨਵਾਦ, ਕੱਲੀ ਕੱਲੀ ਅਪਡੇਟ ਤੁਸੀਂ ਸਾਂਝੀ ਕੀਤੀ ਹੈ ਤੇ।